ਪੰਨਾ ਨੌ ਸੌ ਉਨਤਾਲੀ, ਇਹ ਸਿੱਧ ਗੋਸ਼ਟੀ ਚੱਲ ਰਹੀ ਆ, ਸਿੱਧਾਂ ਨਾਲ ਨਾਮ ਬਾਬੇ ਨਾਨਕ ਦੀ ਜੋ ਗੱਲਬਾਤ ਹੋਈ ਆ। ਅੱਗੇ ਸਵਾਲ ਹੋ ਰਹੇ ਨੇ ਹੁਣ। ਹੁਣ ਜਦੋਂ ਉੱਤੇ ਉਹ ਸਵਾਲਾਂ ਦੇ ਜਵਾਬ ਮਿਲ ਗਏ, ਹੁਣ ਕਿਸੇ ਅੰਦਰ ਇਹ ਜਗਿਆਸਾ ਜਾਗੀ ਕਿ ਮੈਂ ਇਹਨਾਂ ਬਾਰੇ ਪੁੱਛਾਂ ਵੀ ਇਹ ਕੌਣ ਆ ਇਨਸਾਨ। ਕਿਸੇ ਸਿੱਧ ਨੇ ਹੁਣ ਸਵਾਲ ਪੁੱਛਿਆ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ? ਹੇ ਉਦਾਸੀਆ, ਵੀ ਤੂੰ ਘਰ ਕਾਹਤੇ ਛੱਡਿਆ, ਕੀ ਕਾਰਨ ਕਰਕੇ? ਜੇ ਤੂੰ ਕਹਿਣਾ ਵੀ ਘਰ ਅੰਦਰ ਰਹਿ ਕੇ ਹੀ ਜੋਗ ਜੋ ਪਾਇਆ ਜਾ ਸਕਦਾ, ਵੀ ਤੁਸੀਂ ਤਾਂ ਕਹਿੰਦੇ ਹੋ ਵੀ ਮਨ ਨੂੰ ਅਲੱਗ ਕਰਨਾ, ਸਰੀਰ ਨੂੰ ਤਾਂ ਕਰਨ ਦੀ ਲੋੜ ਨਹੀਂ ਹੈਗੀ, ਵੀ ਫਿਰ ਤੁਸੀਂ ਕਾਹਤੇ ਉਦਾਸੀ ਬਣੇ ਹੋ? ਤੂੰ ਤੁਹਾਨੂੰ ਕੀ ਕਾਰਨ ਪੈ ਗਿਆ ਉਦਾਸੀ ਬਣਨ ਲਈ, ਜਿਹੜੀ ਤੁਸੀਂ ਉਦਾਸੀਆਂ ਕਰ ਰਹੇ ਹੋ? ਕਿਸ ਕਾਰਨ ਇਹ ਭੇਖ ਨਿਵਾਸੀ, ਇਹ ਫਿਰ ਤੁਸੀਂ ਭੇਖ ਕਾਹਤੇ ਧਾਰਨ ਕੀਤਾ? ਕਿਸ ਵਖਰ ਕੇ ਤੁਮ ਵਣਜਾਰੇ, ਤੁਸੀਂ ਕਿਹੜੇ ਕਿਹੜੀ ਵਸਤੂ ਦੇ ਵਪਾਰੀ ਹੋ? ਕਿਉ ਕਰ ਹਾਥ ਲੰਘਾਵੋ ਪਾਰੇ, ਤੁਸੀਂ ਕਿਹੜੀ ਚੀਜ਼ ਪਾਰ ਲੈ ਕੇ ਜਾ ਸਕਦੇ ਹੋ? ਹੁਣ ਉਹਦੇ ਜਵਾਬ ਦੇ ਰਹੇ ਨੇ, ਗੁਰਮੁਖੀ ਖੋਜਤ ਭਏ ਉਦਾਸੀ। ਹੁਣ ਜੇ ਕਿਸੇ ਸਿੱਖ ਨੇ ਜਾਣਨਾ ਕਿ ਨਾਨਕ ਨੇ ਉਦਾਸੀਆਂ ਕਿਉਂ ਕੀਤੀਆਂ, ਜਿਹੜੀਆਂ ਚਾਰ ਉਦਾਸੀਆਂ ਕਹਿੰਦੇ ਆ ਚਾਰਾਂ ਦਿਸ਼ਾਵਾਂ ਦੇ ਵਿੱਚ, ਉਹ ਉਦਾਸੀਆਂ ਕਿਉਂ ਕੀਤੀਆਂ? ਹੁਣ ਇਹ ਪਤਾ ਕਿ ਉਹਨਾਂ ਨੇ ਉਦਾਸੀ ਬਾਣਾ ਪਾ ਕੇ ਉਦਾਸੀਆਂ ਕੀਤੀਆਂ ਨੇ, ਉਹ ਪਹਿਰਾਵਾ ਪਾ ਕੇ, ਚੋਲਾ ਜਾਂ ਜੋ ਵੀ ਸੀਗਾ, ਇਹ ਇਹ ਸਾਰਾ ਕਿਉਂ ਹੋਇਆ, ਉਹ ਇੱਥੇ ਪਿਆ ਇਤਿਹਾਸ, ਇੱਥੇ ਉਹ ਉੱਤਰ ਦੇ ਰਹੇ ਨੇ ਵੀ ਮੈਂ ਗੁਰਮੁਖੀ ਖੋਜਤ ਭਏ, ਮੈਂ ਗੁਰਮੁਖ ਨੂੰ ਲੱਭਦਾ ਫਿਰਦਾ ਵੀ ਜੇ ਕਿਸੇ ਨੂੰ ਸੱਚ ਦਾ ਉਪਦੇਸ਼ ਪਤਾ, ਲੱਭਦੇ ਫਿਰਦੇ ਨੇ ਵੀ ਜਿਹੜੀ ਗੱਲ ਮੈਨੂੰ ਸਮਝ ਆਈ ਆ ਜਾਂ ਪਿੱਛੇ ਕਬੀਰ ਉਹਨਾਂ ਨੇ ਕੀਤੀ ਆ ਵੀ ਉਹ ਇਸ ਟਾਈਮ ਕਿਸੇ ਹੋਰ ਨੂੰ ਵੀ ਪਤਾ। ਉਹ ਉਦਾਸੀ ਬਾਣਾ ਪਾ ਕੇ ਉਦਾਸੀਆਂ ਨਾਲ ਗੱਲਬਾਤ ਕਰਦੇ ਫਿਰਦੇ ਨੇ, ਸਿੱਧਾਂ ਨਾਲ ਗੱਲਬਾਤ ਕਰਦੇ ਫਿਰਦੇ ਨੇ ਵੀ ਜੇ ਕਿਸੇ ਨੂੰ ਸੱਚ ਦਾ ਪਤਾ ਹੋਵੇ। ਜੇ ਨਹੀਂ ਪਤਾ ਤਾਂ ਉਹ ਦੱਸਦੇ ਫਿਰ ਰਹੇ ਨੇ, ਮੱਕੇ ਜਾ ਕੇ ਦੱਸੀ ਜਾਂ ਕਿਤੇ ਵੀ ਅਸਲੀਅਤ ਹੈ ਕੀ। ਧਰਮ ਦੇ ਵਿਅਕਤੀ ਬਣੇ ਫਿਰਦੇ ਸੀ ਜਿਹੜੇ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਗੱਲਬਾਤ ਕਰਨ ਤੋਂ ਬਾਅਦ ਹੀ ਉਹ ਵਾਪਸ ਮੁੜ ਕੇ ਆ ਕੇ ਲਿਖਦੇ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਵੀ ਇੱਥੇ ਦੁਨੀਆ 'ਤੇ ਅਸੰਖ ਗਿਣਤੀ ਤੋਂ ਪਰੇ ਮੂਰਖ ਨੇ ਲੋਕਾਂ, ਲੋਕ ਪਿੱਛੇ ਲੱਗੇ ਹੋਏ ਨੇ ਉਹਨਾਂ ਧਾਰਮਿਕ ਵਿਅਕਤੀਆਂ ਦੇ। ਅਸੰਖ ਚੋਰ ਹਰਾਮਖੋਰ, ਚੋਰ ਹਰਾਮਖੋਰ ਨੇ, ਉਹ ਠੱਗੀਆਂ ਕਰ ਰਹੇ ਨੇ, ਆਪਣੇ ਮਾਨਤਾ ਬਣਾ ਰਹੇ ਨੇ, ਲੋਕਾਂ ਤੋਂ ਪੈਸੇ ਠੱਗ ਰਹੇ ਨੇ, ਆਪਣੇ ਆਪ ਨੂੰ ਧਾਰਮਿਕ ਕਹਿ ਕੇ ਆਪਣੇ ਪਿੱਛੇ ਲੋਕ ਲਾਈ ਫਿਰਦੇ ਨੇ, ਪਰ ਅਸਲ 'ਚ ਉਹਨਾਂ ਨੂੰ ਪਤਾ ਕੁਛ ਨਹੀਂ। ਮੈਂ ਗੱਲ ਕਰਕੇ ਦੇਖ ਚੁੱਕਿਆ, ਚੋਰ ਹਰਾਮਖੋਰ ਨੇ। ਇਹ ਜਪਜੀ ਸਾਹਿਬ ਦੀ ਪੌੜੀ ਉਦਾਸੀਆਂ ਤੋਂ ਬਾਅਦ ਲਿਖੀ ਗਈ ਆ, ਜਦੋਂ ਉਹਨਾਂ ਨੇ ਸਾਰਾ ਕੁਛ ਦੇਖ ਲਿਆ। ਉਹ ਕਹਿੰਦੇ ਮੈਂ ਗੁਰਮੁਖ ਖੋਜਦਾ ਫਿਰਦਾ, ਦੇਖਦਾ ਫਿਰਦਾ ਵੀ ਕਿਸੇ ਨੂੰ ਇਹ ਗੱਲ ਪਤਾ ਵੀ ਆ, ਫਿਰ ਉਸ ਨਾਲ ਵਿਚਾਰ ਗੋਸ਼ਟੀ ਕਰਕੇ ਹੋਰ ਗੱਲਾਂ ਜਾਣੀਆਂ ਜਾ ਸਕਣ। ਉਹ ਉਦਾਸੀ ਬਾਣਾ ਉਹਨਾਂ ਨੇ ਤਾਂ ਪਾਇਆ ਸੀ, ਇਹ ਸਾਈਕੋਲੋਜੀਕਲ ਫੈਕਟ ਹੁੰਦਾ ਕਿ ਕੋਈ ਧਾਰਮਿਕ ਵਿਅਕਤੀ ਨੂੰ ਜੇ ਕੋਈ ਸੰਸਾਰਿਕ, ਮਤਲਬ ਸਿੱਖ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਨੇ ਤਾਂ ਉਹਨਾਂ ਨੇ ਬਾਣਾ ਪਾਇਆ ਹੋਊਗਾ, ਦਾੜ੍ਹੀ ਰੱਖੀ ਹੋਊਗੀ, ਮੁੱਛਾਂ, ਸਿਰ 'ਤੇ ਪੱਗ, ਤਾਂ ਉਹ ਜਿਹੜਾ ਸੰਸਾਰਿਕ ਵਿਅਕਤੀ ਆ, ਸਿਰ ਦੇ ਵਾਲ ਕਟਾਏ ਹੋਏ ਨੇ, ਦਾੜ੍ਹੀ ਕੱਟੀ ਹੋਈ ਹੈ ਜਾਂ ਸ਼ੇਵ ਕੀਤੀ ਹੋਈ ਆ, ਉਹਦੇ ਨਾਲ ਗੱਲ ਨਹੀਂ ਕਰਨਗੇ ਉਸ ਢੰਗ ਨਾਲ ਵੀ ਇਹ ਤਾਂ ਸੰਸਾਰਿਕ ਹੈ, ਇਹਨੂੰ ਕੀ ਪਤਾ ਹੋਣਾ। ਭਾਵੇਂ ਉਹਦੀ ਵਿਵੇਕ ਲੈਵਲ ਬਹੁਤ ਉੱਚਾ ਹੋਵੇ, ਪਰ ਉਹਨੂੰ ਉਹ ਲਾਈਟਲੀ ਲੈਣਗੇ, ਓਨਾ ਸੀਰੀਅਸ ਨਹੀਂ ਲੈਣਗੇ ਗੱਲਬਾਤ ਕਰਦੇ ਸਮੇਂ। ਪਰ ਜਦੋਂ ਕੋਈ ਜਿਹਨੇ ਸੰਸਾਰਿਕ ਭੇਖ ਬਣਾਇਆ ਹੋਊਗਾ ਕਿਸੇ ਸਪੈਸ਼ਲ ਧਰਮ ਦਾ, ਜਾਂ ਤਿਲਕ ਤੁਲਕ ਲਾ ਕੇ, ਜਨੇਊ ਲਾ ਕੇ ਪਾ ਕੇ, ਧੋਤੀ ਲਾ ਕੇ, ਕੋਈ ਉਸ ਤਰ੍ਹਾਂ ਦਾ ਧਾਰਮਿਕ ਵਿਅਕਤੀ ਪਹਿਰਾਵਾ ਪਾ ਕੇ ਜਦੋਂ ਗੱਲ ਕਰਦਾ, ਫਿਰ ਉਹਨੂੰ ਸੀਰੀਅਸ ਲਿਆ ਜਾਂਦਾ ਉਹਦੇ ਨਾਲ। ਜਿਹੜੇ ਉਦਾਸੀ ਜਾਂ ਸਿੱਧ ਸੀਗੇ, ਇਹ ਆਮ ਸੰਸਾਰਿਕ ਲੋਕਾਂ ਤੋਂ ਤਾਂ ਭੱਜੇ ਫਿਰਦੇ ਸੀ ਜੰਗਲਾਂ 'ਚ, ਸੰਸਾਰਿਕ ਲੋਕ ਨਾਲ ਇਹ ਗੱਲੇ ਨਹੀਂ ਕਰਦੇ ਸੀਗੇ। ਉਹ ਉਹਨਾਂ ਨਾਲ ਹੀ ਗੱਲ ਕਰਦੇ ਸੀ ਜਿਨ੍ਹਾਂ ਨੇ ਇਹ ਧਾਰਮਿਕ ਬਾਣੇ ਪਾਏ ਹੁੰਦੇ ਸੀਗੇ। ਉਹ ਤਾਂ ਮਜਬੂਰੀ 'ਚ ਉਹ ਉਦਾਸੀ ਬਾਣਾ ਪਾਉਣਾ ਪਿਆ, ਭੇਖ ਧਾਰਨ ਕਰਨਾ ਪਿਆ, ਕਿਉਂਕਿ ਧਾਰਮਿਕ ਵਿਅਕਤੀਆਂ ਨਾਲ ਗੱਲ ਕਰਨ ਲਈ ਧਾਰਮਿਕ ਪਹਿਰਾਵਾ ਪਾਉਣਾ ਹੀ ਪੈਂਦਾ। ਗੁਰਮੁਖੀ ਖੋਜਤ ਭਏ ਉਦਾਸੀ, ਦਰਸ਼ਨ ਕੇ ਤਾਈਂ ਭੇਖ ਨਿਵਾਸੀ। ਵੀ ਹੁਣ ਮੈਂ ਗੁਰਮੁਖ ਨਾਲ ਗੱਲਬਾਤ ਕਰੂੰਗਾ, ਉਹ ਕੋਈ ਗੱਲ ਦੱਸੇਗਾ ਸੱਚ ਦੀ, ਜਿਸ ਨਾਲ ਮੈਨੂੰ ਸੱਚ ਦਾ, ਮੇਰੇ ਮੂਲ ਦਾ ਦਰਸ਼ਨ ਹੋ ਸਕੇ। ਉਸ ਦਰਸ਼ਨ ਨੂੰ ਪ੍ਰਾਪਤ ਕਰਨ ਖਾਤਰ ਮੈਂ ਇਹ ਬਾਣਾ ਪਾਇਆ। ਦਰਸ਼ਨ ਕੇ ਤਾਈਂ ਭੇਖ ਨਿਵਾਸੀ, ਦਰਸ਼ਨ ਕਰਨ ਖਾਤਰ ਹੀ ਭੇਖ ਦਾ ਨਿਵਾਸ ਕੀਤਾ। ਸਾਚ ਬਖਰ ਕੇ ਹਮ ਵਣਜਾਰੇ, ਮੈਂ ਸੱਚ ਦਾ ਵਪਾਰੀ ਹਾਂ, ਮੈਂ ਸੱਚ ਨੂੰ ਖੋਜਣਾ ਚਾਹੁੰਦਾ, ਸੱਚ ਨੂੰ ਪ੍ਰਾਪਤ ਕਰਨਾ ਚਾਹੁੰਦਾ। ਨਾਨਕ ਗੁਰਮੁਖੀ ਉਤਰਸ ਪਾਰੇ, ਨਾਨਕ ਕਹਿੰਦਾ ਗੁਰਮੁਖ ਹੀ ਪਾਰ ਪਾ ਸਕਦਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਪਾਰ ਕੌਣ ਪਾ ਸਕਦਾ ਜਾਂ ਪਾਰ ਕਿਹਨੂੰ ਲੰਘਾ ਸਕਦੇ ਹਾਂ, ਅਸੀਂ ਆਪਣੇ ਨਾਲ ਕੁਛ ਨਹੀਂ ਲਿਜਾ ਸਕਦੇ ਪਾਰ, ਸਿਰਫ ਗੁਰਮੁਖ, ਗੁਰਮੁਖੀ ਬੁੱਧੀ ਹੀ ਪਾਰ ਪਾ ਸਕਦੀ ਆ, ਹੋਰ ਸਭ ਕੁਛ ਇੱਥੇ ਹੀ ਰਹਿ ਜਾਣਾ। ਸਿੱਧਾਂ ਨੂੰ ਇਹ ਭੁਲੇਖਾ ਸੀ ਵੀ ਅਸੀਂ ਕੋਈ ਤਰੀਕੇ ਨਾਲ ਆਪਣੀ ਇਹ ਸਰੀਰ ਵੀ ਪਾਰ ਲਿਜਾ ਸਕਦੇ ਹਾਂ, ਉਹਨਾਂ ਦੀ ਇਹ ਮਾਨਤਾ ਸੀਗੀ, ਉਹ ਮਾਨਤਾ ਤੋੜੀ ਹੈ ਇੱਥੇ।